ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. Nangal ਦੇ ਕਰੀਬੀ ਪਿੰਡ ਬਰਮਲਾ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਧਿਰਾਂ ਆਹਮਣੇ ਸਾਹਮਣੇ ਹੋ ਗਈਆਂ ਤੇ ਇਸ ਝੜਪ ਦੇ ਵਿੱਚ ਦੋਨਾਂ ਧਿਰਾਂ ਦੇ ਸਿਰ ਫਟ ਗਏ। ਮਿਲੀ ਜਾਣਕਾਰੀ ਦੇ ਮੁਤਾਬਿਕ ਪਿੰਡ ਬਰਮਲਾ ਦੇ ਵਿੱਚ ਜ਼ਮੀਨ ਦੀ ਮਿਣਤੀ ਕੀਤੀ ਜਾ ਰਹੀ ਸੀ ਤੇ ਜਿਸ ਤੋਂ ਬਾਅਦ ਇੱਕ ਧਿਰ ਵੱਲੋਂ ਲੋਹੇ ਦੇ ਐਂਗਲ ਗੱਡਣ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਉਹਨਾਂ ਐਂਗਲਾਂ ਦੇ ਨਾਲ ਹੀ ਇੱਕ ਦੂਜੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਵਿੱਚ ਦੋਨਾਂ ਧਿਰਾਂ ਦੇ ਸਿਰ ਫਟ ਗਏ ਨੇ ਤੇ ਫਿਲਹਾਲ ਸਿਵਲ ਹਸਪਤਾਲ nangal ਦੇ ਵਿੱਚ ਦੋਵੇਂ ਧਿਰਾਂ ਜੇਰੇ ਇਲਾਜ ਹਨ। ਇਸ ਸਬੰਧ ਦੇ ਵਿੱਚ nangal police ਨੂੰ ਜਾਣਕਾਰੀ ਦੇ ਦਿੱਤੀ ਗਈ ਹੈ, ਪਰ ਫਿਲਹਾਲ ਅਜੇ ਤੱਕ police ਵੱਲੋਂ ਇਹਨਾਂ ਦੇ ਬਿਆਨ ਦਰਜ ਨਹੀਂ ਕੀਤੇ ਗਏ। ਜ਼ਮੀਨੀ ਵਿਵਾਦ ਖੂਨੀ ਸੰਘਰਸ਼ ਦੇ ਵਿੱਚ ਬਦਲ ਗਿਆ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਮੇਰਾ ਨਾਮ ਅਵਤਾਰ ਸਿੰਘ, ਪਿੰਡ ਬਰਮਲਾ। ਭਾਈ, ਕੱਲ੍ਹ ਮੈਂ ਸ਼ਾਮੀ ਗੱਡੀ ਭਰ ਕੇ ਗਿਆ। ਗੱਡੀ ਭਰ ਕੇ ਗਿਆ ਤਾਂ ਕਾਕੇ ਨਾਂ ਦਾ ਵਿਅਕਤੀ ਹੈ, ਉਹਨੇ ਨਿਸ਼ਾਨਦੇਹੀ ਲਈ, ਠੀਕ ਹੈ ਜੀ। ਨਿਸ਼ਾਨਦੇਹੀ ਲਈ, ਚੱਲ ਜਿੱਦਾਂ ਉਹ ਨਿਸ਼ਾਨਦੇਹੀ ਲਈ, ਅਸੀਂ ਕੋਈ ਉਹਦੇ ਨਾਲ ਕੋਈ ਉਹ ਨਹੀਂ ਸਾਡਾ, ਉਹਦੇ ਨਾਲ ਹੀ ਕਰ ਲਿਆ ਵੀ ਜਿੱਥੇ ਤੇਰੀ ਨਿਕਲੀ ਤੈਨੂੰ ਦੇ ਦਾਂਗੇ। ਉਹਦੇ ਬਾਵਜੂਦ ਇਹ ਮਲਕੀਤ ਸਿੰਘ, ਉਹਦਾ ਮੁੰਡਾ ਜਸਪ੍ਰੀਤ ਸਿੰਘ ਅਤੇ ਮੁੰਡਾ ਛੋਟਾ ਬਲਵਿੰਦਰ ਸਿੰਘ, ਇਹ ਤਿੰਨਾਂ ਨੇ ਐਂਗਲ ਚੱਕੇ। ਐਂਗਲ ਗੱਡਣ ਨੂੰ ਉੱਥੇ ਇਹਨਾਂ ਦੀ ਕੋਈ ਜਗ੍ਹਾ ਨਹੀਂ ਨਿਕਲਦੀ, ਕੋਈ ਕੁਛ ਨਹੀਂ, ਬਿਨਾਂ ਮਤਲਬ ਐਂਗਲ ਗੱਡਣ ਲੱਗ ਗਏ। ਕਹਿੰਦੇ ਅਸੀਂ ਤਾਂ ਇੱਥੇ ਕੰਧ ਕਰਾਂਗੇ, ਪਰ ਹਾਲਾਂਕਿ ਕੰਧ ਇਹ ਤਾਂ ਕਰ ਸਕਦੇ ਜੇ ਇਹਨਾਂ ਦੀ ਉੱਥੇ ਜਗ੍ਹਾ ਨਿਕਲਦੀ ਹੋਵੇ। ਇਹਨਾਂ ਦੇ ਨੰਬਰ ਦੀ ਕੋਈ ਨਿਸ਼ਾਨਦੇਹੀ ਨਹੀਂ ਸੀ। ਮੁੜ ਕੇ ਜਦ ਅਸੀਂ ਇਹਨਾਂ ਦਾ ਵਿਰੋਧ ਕੀਤਾ ਤਾਂ ਇਹ ਨਹੀਂ ਉੱਪਰ ਤੇ ਮੇਰੇ ਪਰ ਹਮਲਾ ਕੀਤਾ। ਤਿੰਨ ਬੰਦੇ ਨੇ ਐਂਗਲ ਮਾਰੇ ਮੇਰੇ ਸਿਰ ਵਿੱਚ। ਭਾਜੀ, ਇਹ ਚਾਰ ਜਗ੍ਹਾ ਸਿਰ ਪਾਟਿਆ ਵਾ। ਹਾਂ, ਟਾਂਕੇ ਲੱਗੇ, ਕਮ ਸੇ ਕਮ ਵੀ 10-15 ਟਾਂਕੇ। ਮੰਗ ਇਹੀ ਕਰਦੇ ਭਾਜੀ, ਇਹਨਾਂ ਪਰ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ। ਇਹਨਾਂ ਨੇ ਸਾਨੂੰ ਪਿਛਲੇ 15-20 ਸਾਲ ਤੇ ਦੁਖੀ ਕੀਤਾ ਵਾ। ਹਰ 6 ਮਹੀਨੇ ਬਾਅਦ ਨਿਸ਼ਾਨਦੇਹੀ, ਹਰ 6 ਮਹੀਨੇ ਬਾਅਦ ਨਿਸ਼ਾਨਦੇਹੀ। ਹੁਣ ਸਾਡਾ ਕੰਮ ਹੈ ਭਾਜੀ ਟਰੱਕਾਂ ਦਾ, ਅਸੀਂ ਰੋਜ਼-ਰੋਜ਼ ਨਹੀਂ ਘਰੀ ਹੁੰਦੇ, ਠੀਕ ਹੈ। ਇਹਨਾਂ ਦਾ ਕੋਈ ਪਤਾ ਨਹੀਂ ਹੈ। ਕੱਲ੍ਹ ਵੀ ਸਾਨੂੰ ਇਹ ਕਿਹਾ ਕਰਦੇ ਤੇ ਕਹਿੰਦੇ ਅਸੀਂ ਜਿੱਥੇ ਤੋਂ ਸਾਨੂੰ ਮਿਲ ਗਏ, ਅਸੀਂ ਤੁਹਾਨੂੰ ਅਕਲ ਸਿਖਾ ਦਾਂਗੇ, ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ। ਭਾਜੀ, ਤਿੰਨ ਜਣੇ ਆ। ਹਾਂਜੀ। ਨਹੀਂ ਭਾਜੀ, police ਨਹੀਂ ਆਈ ਅਜੇ। ਕੱਲ੍ਹ ਉਹਨਾਂ ਨੂੰ ਸ਼ਾਮ ਦੀ ਇਤਲਾਹ ਕੀਤੀ, ਪਰ ਹਜੇ ਤੱਕ ਆਈ ਨਹੀਂ।
ਮੇਰਾ ਜਸਪ੍ਰੀਤ ਸਿੰਘ ਹੈ ਜੀ। ਇਹ ਨਾ ਜੀ ਕੱਲ੍ਹ ਮਤਲਬ ਸਾਡੇ ਜਿਹੜੇ ਨਾਲ ਸਾਹਮਣੇ ਘਰ ਹੈ ਨਾ, ਸਾਡੀ ਜ਼ਮੀਨ ਲੱਗਦੀ ਉਹਨਾਂ ਨਾਲ, ਉਹਨੇ ਨਿਸ਼ਾਨਦੇਹੀ ਅਪਲਾਈ ਕੀਤੀ ਵੀ ਤੀ ਜੀ ਤੇ ਕਾਫੀ ਦਿਨਾਂ ਦੀ ਮਤਲਬ ਕੰਪਿਊਟਰ ਵਾਲੀ। ਤੇ ਨਾ ਜੀ ਸਾਨੂੰ ਇਤਲਾਹ ਆਈ ਸੀਗੀ ਪਰਸੋਂ, ਚੌਂਕੀਦਾਰ ਦੇ ਕੇ ਗਏ ਤੇ ਜੀ ਸਾਡੇ, ਕਿ ਕੱਲ੍ਹ ਨੂੰ ਨਿਸ਼ਾਨਦੇਹੀ ਹੈ ਇੱਥੇ, ਵੀ ਤੁਹਾਡੇ ਨੰਬਰ ਨਾਲ ਲੱਗਦੇ ਜੀ। ਅਸੀਂ ਕਿਹਾ ਚਲੋ ਠੀਕ ਹੈ ਜੀ। ਫਿਰ ਕੱਲ੍ਹ ਜਿਸ ਟਾਈਮ ਸ਼ਾਮ ਨੂੰ 3, 3:30 ਵਜੇ ਨਿਸ਼ਾਨਦੇਹੀ ਸ਼ੁਰੂ ਹੋਈ ਤੀ ਤੇ ਮਤਲਬ ਜਿਹੜੇ ਸਾਡੇ ਨਾਲ ਦੇ ਗੁਆਂਢ ਦੇ ਪਿੰਡ ਘਰ ਹੈ ਜੀ, ਤਾਂ ਇੱਕ ਇਹਨਾਂ ਦਾ ਜਿਹੜਾ ਸਾਹਮਣੇ ਵਾਲਾ, ਇਹਨਾਂ ਦੋਹਾਂ ਧਿਰਾਂ ਦੀ ਨਿਸ਼ਾਨਦੇਹੀ ਤੀ। ਸਾਨੂੰ ਇਤਲਾਹ ਤੀ, ਅਸੀਂ ਤਾਂ ਉੱਥੇ ਤੇ ਜੀ। ਤੇ ਨਾ ਜਦੋਂ ਜਿਸ ਟਾਈਮ ਯਾਨੀ ਕਿ ਨਿਸ਼ਾਨਦੇਹੀ ਹੋ ਕੇ ਇਹ ਜਿਹੜੇ ਧਿਰ ਸਾਹਮਣੇ ਵਾਲੀ ਤੀ ਉਹਨਾਂ ਦੀ ਨਿਕਲ ਗਈ ਸਾਡੇ ਨਾਲ ਦੇ ਤੇ ਜਿਹੜੇ ਸਾਡੇ ਗੁਆਂਢੀ ਹੈ ਜੀ, ਤਾਂ ਉਹਨਾਂ ਥੱਲੋਂ ਜ਼ਮੀਨ ਉਹਦੀ ਨਿਕਲ ਗਈ ਜੀ। ਤੇ ਜਿਹੜੀ ਉਹਦੀ ਨਾਲ ਦੀ ਜ਼ਮੀਨ ਹੈ ਜੀ, ਉਹ ਸਾਡੀ ਤੀ, ਮਤਲਬ ਸਾਡੀ ਨਿਕਲਦੀ ਉੱਧਰ ਨੂੰ ਤਿਕੋਣਾ ਜਿਹਾ ਜੀ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਵੀ ਤੁਸੀਂ ਆਪਣਾ ਸਿੱਧਾ ਕਰਿਆ ਹੋਇਆ, ਵੀ ਅਸੀਂ ਆਪਣੇ ਐਂਗਲ ਕੱਢਣੇ ਜੀ ਉੱਥੇ ਆਪਣੀ ਜਗ੍ਹਾ ਤੇ, ਮਤਲਬ ਅਸੀਂ ਆਪਣੀ ਕਵਰੀ ਕਰਨੀ, ਬਾਉਂਡਰੀ ਵਾਲ ਕਰਨੀ ਜੀ ਗਾਂਹ ਨੂੰ।
ਕਹਿੰਦੇ ਉਹ ਮੰਨੇ ਨਹੀਂ ਜੀ, ਫਿਰ ਇੱਥੇ ਤੇ ਉਹ ਗਾਲਾਂ ਜਿਹੀਆਂ ਕੱਢਣ ਲੱਗ ਗਏ ਜੀ ਸਾਨੂੰ। ਫਿਰ ਅਸੀਂ ਐਂਗਲ ਚੱਕ ਕੇ ਮਤਲਬ ਐਂਗਲ ਕੱਢਣ ਲੱਗੇ ਜੀ ਮੂਹਰੇ ਹੋ ਕੇ, ਉਹਨਾਂ ਚੋਂ ਇੱਕ ਉਹਦੇ ਬੜੇ ਬੇਟੇ ਨੇ ਆ ਕੇ ਜੀ ਡੈਡੀ ਨੂੰ ਧੱਕਾ ਮਾਰਿਆ ਜੀ, ਫਿਰ ਮੈਨੂੰ ਵੀ ਧੱਕਾ ਮਾਰਿਆ। ਤੇ ਜਦੋਂ ਮੇਰਾ ਮਤਲਬ ਫਿਰ ਪਰਨਾ ਖੁੱਲ੍ਹ ਗਿਆ ਜੀ, ਫਿਰ ਅੱਗੋਂ ਮੈਂ ਵੀ ਮਾੜਾ ਜਿਹਾ ਹੱਥ ਜਿਹਾ ਪਾਉਣ ਲੱਗਿਆ ਜਾਨੂੰ ਨਾ, ਉਹਦੇ ਦੂਏ ਬ੍ਰਦਰ ਨੇ ਆ ਕੇ ਨਾ, ਛੋਟੇ ਨੇ ਮੇਰੇ ਹੱਥ ਫੜੇ ਤੇ ਉਹਨੇ ਪਿੱਛੋਂ ਐਂਗਲ ਮਾਰਿਆ ਜੀ ਮੇਰੇ ਸਿਰ 'ਚ ਜੀ।
ਸਿਰ 'ਤੇ ਮਾਰਿਆ ਜੀ?
ਹਾਂਜੀ ਜੀ।
ਕਿੰਨੀ ਸੱਟ ਲੱਗੀ ਹੈ?
ਟਾਂਕੇ ਦੱਸਿਆ ਗਿਆ ਜੀ 9-10 ਜੀ। ਉਹ ਦੋ ਥਾਂ ਦੋ ਜਿੱਦਾਂ ਐਂਗਲ ਦੇ ਦੋ ਹੁੰਦੇ ਨੇ, ਉਹ ਦੋ ਵੱਜੇ ਜੀ, ਦੋ ਥਾਂ ਤੇ ਫੱਟ ਹੈ ਜੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਬਸ ਇਹੀ ਕਰਦੇ ਜੀ, ਹੁਣ ਤਾਂ ਇਨਸਾਫ ਹੋਣਾ ਚਾਹੀਦਾ ਜੀ, ਅਸੀਂ ਆਪਣੀ ਜਗ੍ਹਾ ਲੈਣੀ ਹੈ ਜੀ ਜਿਹੜੀ ਸਾਡੀ ਉਹਨੇ ਦੱਬੀ ਹੋਈ ਨਾ ਜੀ। ਹਾਂਜੀ।
police ਵਗੈਰਾ ਆਈ ਹੈ?
police ਵਗੈਰਾ ਨਹੀਂ ਆਈ ਸੀ, ਸਰਕਾਰੀ ਕਾਗਜ਼, ਹਾਂ, police ਹਜੇ ਬਿਆਨ ਨਹੀਂ ਹੋਈ ਜੀ।
ਹਜੇ ਬਿਆਨ
ਉਹਦਾ ਜਿਹੜੀ ਕੱਲ੍ਹ ਨਿਸ਼ਾਨਦੇਹੀ ਸੀ, ਸਰਕਾਰੀ ਨਿਸ਼ਾਨਦੇਹੀ ਸੀ, ਸਰਕਾਰੀ ਬੰਦੇ ਗਏ ਸੀ ਜੀ।